ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਨ ਜਾਣੇ ਮੇਰਾ। ਸੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਾਇਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੇ ਬਿਖਰਾਤੇ, ਕਿਉ ਚਾਲੈ ਗੁਰ ਚਾਲੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੇ। ਗੁਰ ਸਿੱਖ ਵੇਦ ਚਲੋ ਗੁਰ ਚਾਲੇ, ਜੋ ਗੁਰ ਕਹੇ ਸੋਈ ਬਲ ਮਾਨੋ, ਹਰਿ ਹਰਿ ਕਥਾ ਨਿਰਾਲੇ। ਰਹਾਉ। ਹਰਿ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਬੇਗ ਬੈਗਾਲੇ। ਸਤਿਗੁਰ ਸੇਵ ਹਰਿ ਹਰਿ ਵਾਦੋ, ਮਤ ਜਾਣੋ ਆਜ ਕਾਲੇ। ਹਰਿ ਕੀ ਸੰਤ ਜਪੋ ਹਰਿ ਜਪਣਾ, ਹਰ ਸੰਤ ਚਲੇ ਹਰਿ ਨਾਲੇ। ਜਿਨ ਹਰਿ ਜਪਿਆ ਸੇ ਹਰਿ ਹੋਏ, ਹਰਿ ਮਿਲਿਆ ਮੇਲ ਕਰਾਲੇ। ਹਰਿ ਹਰਿ ਜਪਨੇ ਜਪ ਲੋਚ ਲੋਚਾਨੀ, ਹਰਿ ਕਿਰਪਾ ਕਰ ਮਨ ਵਾਲੇ। ਜਨ ਨਾਨਕ ਸੰਗਤ ਸਾਰੇ ਹਰਿ ਮਿਲੋ, ਹਮ ਸਾਧ ਜਨਾ ਬਲ ਰਾਲੇ। ਹਰਿ ਹਰਿ ਜਪਨੇ ਜਪ ਲੋਚ ਲੋਚਾਨੀ, ਹਰਿ ਕਿਰਪਾ ਕਰ ਮਨ ਵਾਲੇ।
ਜਨ ਨਾਨਕ ਸੰਗ ਤੇ ਸਾਧ ਹਰ ਵੇਲੋ, ਹਮ ਸਾਧ ਜਨਾ ਪਗ ਰਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਜੇ।